ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਹੋਰ ਵੀਰੇ ਸਾਰਿਆਂ ਦੇ ਕੀ ਹਾਲ ਚਾਲ ਨੇ? ਬਹੁਤ ਟਾਈਮ ਦਾ ਆਪਣਾ ਕੋਈ ਵੀ ਬਲੌਗ, ਕੋਈ ਵੀ ਸ਼ਾਰਟਸ ਨਹੀਂ ਆਇਆ ਸੀਗਾ, ਕਿਉਂਕਿ ਆਪਾਂ ਕੁਛ ਤਾਂ ਆਪਦੇ ਕੰਮਾਂ ਦੇ ਵਿੱਚ ਬਿਜੀ ਸੀ, ਕੁਛ ਵੀਰੇ ਆਪਦੀ ਸਿਹਤ ਵੀ ਬਹੁਤ ਜ਼ਿਆਦਾ ਖਰਾਬ ਹੋਈ ਹੋਈ ਸੀਗੀ। ਕਾਫੀ ਦਿਨਾਂ ਦਾ ਮੈਂ ਵੀ ਬਿਮਾਰ ਸੀਗਾ। ਅੱਜ ਆਇਆਂਗਾ ਚੰਡੀਗੜ੍ਹ ਤੋਂ, ਕੱਲ ਸ਼ਾਮ ਨੂੰ ਆਇਆ ਸੀ ਵੀਰੇ। ਤੇ ਅੱਜ ਆਪਾਂ ਕਰਦੇ ਆਂ ਬਲੌਗ ਦੀ ਸਟਾਰਟਿੰਗ। ਛਾਤਰੀਆਂ ਲਾ ਕੇ ਬੱਚੇ ਬਿਠਾਤੇ ਸੀ ਆਪਾਂ ਛਾਤਰੀਆਂ ਦੇ ਉੱਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਤਿੰਨੇ ਛਾਤਰੀਆਂ ਤੇ ਬੱਚੇ ਬੈਠੇ ਨੇ। ਤੇ ਇੱਧਰ ਜਿਹੜੇ ਨੈੱਟ ਦੇ ਵਿੱਚ ਬੱਚੇ ਬੈਠੇ ਨੇ, ਇਹ ਆਪਾਂ ਥੱਲੋਂ ਕਮਰੇ ਚੋਂ ਚੱਕ ਕੇ ਲੈ ਕੇ ਗਏ ਆਪਣੇ ਨਵੇਂ ਬੱਚੇ। ਬਾਕੀ ਉਹ ਬੱਚੇ ਅੱਜ ਆਪਾਂ ਉਡਾਏ ਸੀ, ਜ਼ਿਆਦਾ ਟਾਈਮ ਉੱਡੇ ਨਹੀਂ, ਕਿਉਂਕਿ ਕਾਫੀ ਦਿਨਾਂ ਦੀ ਬੰਦੀ ਹੋ ਗਈ ਸੀ, ਉਹਦੇ ਕਾਰਨ ਵੀਰੇ ਬੱਚੇ ਅੱਜ ਵਧੀਆ ਨਹੀਂ ਉੱਡੇ। ਘੰਟਾ ਕੁ ਉੱਡ ਕੇ ਆਏ ਨੇ ਤੇ ਆ ਕੇ ਆਪਦਾ ਰਿਲੈਕਸ ਹੋ ਕੇ ਬਹਿ ਗਏ। ਆਪਾਂ ਉਹਨਾਂ ਨਾਲ ਕੋਈ ਧੱਕਾ ਨਹੀਂ ਕੀਤਾ। ਤੇ ਚਲੋ ਕੋਈ ਗੱਲ ਨਹੀਂ, ਉਹਨਾਂ ਨੂੰ ਅੱਜ ਦਾ ਦਿਨ ਬੈਠਣ ਦਿਓ, ਨਾਲੇ ਧੁੱਪ ਲੱਗ ਜੂ, ਨਾਲੇ ਉਹਨਾਂ ਦਾ ਸਰੀਰ ਥੋੜਾ ਜਿਹਾ ਸੈੱਟ ਹੋ ਜੂਗਾ। ਨਾਲੇ ਅੱਜ ਆਪਾਂ ਕਰਦੇ ਆਂ ਖੁੱਡਿਆਂ ਦੀ ਸਫਾਈ, ਤੇ ਨਾਲੇ ਜਿਹੜੀਆਂ ਜੋੜੀਆਂ ਆਪਣੀਆਂ ਪੱਟਣ ਵਾਲੀਆਂ ਨੇ ਉਹ ਵੀ ਪੱਟ ਦਿੰਦੇ ਆ ਤੇ ਦਿਖਾਉਣੇ ਆ ਤੁਹਾਨੂੰ ਬਲੌਗ ਦੇ ਵਿੱਚ ਅੱਜ। ਤੇ ਲਓ ਬਾਈ, ਪਹਿਲਾਂ ਤੁਹਾਨੂੰ ਖੁੱਡਾ ਦਿਖਾਉਣੇ ਆਂਗੇ ਇਹ ਵਾਲਾ। ਇਹਦੀ ਸਫਾਈ ਗੋਪੀ ਕਰੀ ਜਾਂਦਾਗਾ ਹਜੇ। ਹੁਣੀ ਰੋਟੀ ਰੂਟੀ ਖਾ ਕੇ ਪਹਿਲਾਂ ਸਫਾਈ ਵਾਲਾ ਕੰਮ ਨਿਬੇੜਨ ਲੱਗਿਆਂਗੇ ਆਪਾਂ। ਤੇ ਮੈਂ ਕਰਤਾ ਬਲੌਗ ਸ਼ੁਰੂ। ਪਹਿਲਾਂ ਕਰਦੇ ਆਪਾਂ ਖੁੱਡੇ ਦੇ ਵਿੱਚ ਐਂਟਰੀ ਤੇ ਤੁਹਾਨੂੰ ਦਿਖਾਉਣੇ ਆ। ਦੇਖਿਓ ਕਿੰਨਾ ਜ਼ਿਆਦਾ ਵੀਰੇ ਗੰਦ ਪੈ ਗਿਆ ਖੁੱਡੇ 'ਚ ਆਪਣੇ ਜਾਣ ਕਰਕੇ। ਤੇ ਦੇਖੋ ਕਿੰਨੇ ਫੰਗ, ਕਿੰਨੀਆਂ ਬਿੱਠਾਂ ਤੇ ਬੁਰਾ ਹਾਲ ਹੋਇਆ ਪਿਆਗਾ। ਆ ਦੋ ਬੱਚੇ ਜਿਹੜੇ ਉੱਥੇ ਆਂਡੇ ਰੱਖੇ ਹੋਏ ਸੀ ਟੋਕਰੀ ਦੇ ਵਿੱਚ, ਦੋਨੇ ਬੱਚੇ ਤੰਦਰੁਸਤ ਨਿਕਲੇ, ਵਧੀਆ ਨੇਗੇ। ਤੇ ਬਾਕੀ ਅੱਜ ਚੰਗੀ ਤਰ੍ਹਾਂ ਸਾਰੇ ਖੁੱਡਿਆਂ ਦੀ ਸਫਾਈ ਕਰ ਦਾਂਗੇ। ਇੱਧਰ ਆਪਾਂ ਇੱਕ ਹੀ ਜੋੜੀ ਛੱਡੀ ਹੋਈ ਹੈ ਸਿਰਫ ਆ ਬੱਚਿਆਂ ਵਾਲੀ, ਹੋਰ ਇੱਧਰ ਕੋਈ ਵੀ ਕਬੂਤਰ ਨਹੀਂ। ਕਬੂਤਰੀਆਂ ਪੁੱਤੇ ਲੈ ਗਏ ਸੀ ਤੇ ਬਾਕੀ ਵੱਡੇ ਕਬੂਤਰ ਆਪਣੇ ਖੁੱਡੇ ਦੇ ਵਿੱਚ ਨੇ। ਆਹ ਜੋੜੀ ਛੱਡੀ ਹੋਈ ਹੈਗੀ, ਇਹਨਾਂ ਨੂੰ ਵੀ ਬੱਚੇ ਪਾਲ ਲੈਣ ਦੋ। ਉਹ ਤੋਂ ਬਾਅਦ ਇਹ ਖੁੱਡਾ ਆਪਾਂ ਇੱਥੋਂ ਚੱਕ ਦੇਣਾ ਵੀਰੇ, ਮਤਲਬ ਖਾਲੀ ਕਰ ਦੇਣਾਗਾ। ਇੱਥੇ ਆਪਾਂ ਬਾਹਰਲਾ ਚੁੱਲ੍ਹਾ ਬਣਾਵਾਂਗੇ ਤੇ ਆਹ ਖੁੱਡੇ 'ਚ ਹੁਣ ਕੋਈ ਕਬੂਤਰ ਨਹੀਂ ਰੱਖਣਾ। ਤੇ ਚਲੋ ਪਹਿਲਾਂ ਕਰੀਏ ਸਾਫ਼ ਸਫਾਈ, ਫੇਰ ਕਰ ਦਿਆਂਗੇ ਅੱਗੇ ਗੱਲਬਾਤ। ਲਓ ਬਈ, ਆਹ ਖੁੱਡਾ ਕਰਤਾ ਆਪਾਂ ਬਿਲਕੁਲ ਸਾਫ਼ ਤੇ ਦੇਖੋ ਜਮਾ ਕਲੀਨ ਕਰਤਾ। ਆਹ ਤਾਂ ਥੱਲੇ ਜਿਹੜੀਆਂ ਬਿੱਠਾਂ ਦੇ ਦਾਗ ਪਏ ਹੋਏ ਨੇ ਉਹ ਚਮਕਦੇ ਨੇ, ਬਾਕੀ ਜਮਾ ਸਾਫ਼ ਕਰਤਾ A to Z ਖੁੱਡਾ। ਤੇ ਦੇਖੋ ਕਿਵੇਂ ਚਮਕਾਤਾ। ਇਹਦੇ ਵਿੱਚੋਂ ਟੋਕਰੀਆਂ ਟੋਕਰੀਆਂ ਸਾਰੀਆਂ ਕੱਢਤੀਆਂ ਬਈ ਆਪਾਂ। ਇੱਕ ਆਹ ਕੁੰਡਾ ਰੱਖਿਆ ਤੇ ਦੋ ਕੁੰਡੇ ਰੱਖੇ ਨੇ। ਆਹ ਕੁੰਡਿਆਂ ਦੇ ਵਿੱਚ ਬੱਚੇ ਨੇ, ਬਾਕੀ ਸਾਰੀਆਂ ਟੋਕਰੀਆਂ ਬਾਹਰ ਕੱਢ ਲਈਆਂ। ਧੋ ਸਮਾਰ ਕੇ ਉਹਨਾਂ ਨੂੰ ਸਾਂਭ ਦਾਂਗੇ, ਅੱਗੇ ਆਪਣੇ ਕੰਮ ਆਉਣਗੀਆਂ। ਟੋਕਰੀਆਂ ਮੈਂ ਤੁਹਾਨੂੰ ਦਿਖਾਉਣਾ ਕਿੱਧਰ ਕੱਢ ਕੇ ਰੱਖਤੀਆਂ। ਆਹ ਪਈਆਂ ਨੇ ਬਈ ਟੋਕਰੀਆਂ ਸਾਰੀਆਂ ਚਿਣ ਕੇ ਆਪਾਂ ਇੱਧਰ ਰੱਖ ਲੀਆਂ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਸਰਫ ਸਰਫ ਦੇ ਨਾਲ, ਧੋ ਕੇ ਇਹਨਾਂ ਨੂੰ ਅੰਦਰ ਰੱਖ ਦਾਂਗੇ ਬਈ ਸਟੋਰ ਰੂਮ 'ਚ। ਆਉਂਦੇ ਸੀਜ਼ਨ ਆਪਣੇ ਫੇਰ ਦੁਬਾਰਾ ਤੋਂ ਆਹੀ ਕੰਮ ਆ ਜਾਣਗੀਆਂ। ਤੇ ਆਹ ਰੈਂਕ ਹਜੇ ਪਿਆ ਗਿਆ, ਇਹਨੂੰ ਬੱਚੇ ਪਲ ਜਾਣ ਦੋ। ਜਦੋਂ ਬੱਚੇ ਪਲ ਗਏ, ਅੱਗੇ ਆਹ ਰੈਂਕ ਤੇ ਵੀ ਆਪਾਂ ਮਾਰ ਕੇ ਚੰਗੀ ਤਰ੍ਹਾਂ ਰੰਗ ਤੇ ਵਧੀਆ ਸੋਹਣਾ ਬਣਾ ਕੇ ਇਹਨੂੰ ਵੀ ਇੱਕ ਸਾਈਡ ਰੱਖ ਦਾਂਗੇ। ਆਉਂਦੇ ਸਾਲ ਦੁਬਾਰਾ ਤੋਂ ਆਪਾਂ ਨੂੰ ਕੰਮ ਦੇਣਗੇ। ਤੇ ਆਜੋ ਹੁਣ ਫਿਰ ਆਪਾਂ ਚੱਲੀਏ ਆਪਣੇ ਕਮਰੇ ਵਾਲੇ ਖੁੱਡੇ 'ਚ ਤੇ ਉਧਰ ਦਿਖਾਉਣੇ ਆਗੇ ਤੁਹਾਨੂੰ ਕਬੂਤਰ, ਨਾਲੇ ਕਰਦੇ ਆ ਉਧਰ ਸਾਫ ਸਫਾਈ।
ਆ ਜਾਓ ਫਿਰ। ਤੇ ਆਪਾਂ ਆ ਗਏ ਆਪਣੇ ਵੱਡੇ ਕਮਰੇ 'ਚ ਤੇ ਤੁਹਾਨੂੰ ਪਹਿਲਾਂ ਨਾ ਕਮਰੇ ਦਾ ਮੈਂ ਹਾਲ ਦਿਖਾਉਣਾਗਾ, ਆਪਣੇ ਜਾਣ ਤੋਂ ਬਾਅਦ ਕਿੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ। ਆਹ ਕਣਕ ਦੇਖੋ, ਡੈਡੀ ਐਵੇਂ ਪਾ ਦਿੰਦਾ ਸੀ ਤੇ ਕਿੰਨੀ ਜ਼ਿਆਦਾ ਥੱਲੇ ਕਣਕ ਖਿੰਡੀ ਪਈ ਹੈਗੀ। ਆਹ ਢੋਲੀਆਂ ਵੀ ਜਮਾਂ ਸਾਫ਼ ਨਹੀਂ ਹੈਗੀਆਂ ਤੇ ਬਹੁਤ ਜ਼ਿਆਦਾ ਗੰਦ ਪਿਆ ਹੋਇਆ ਹੈਗਾ ਖੁੱਡੇ ਦੇ ਵਿੱਚ। ਤੇ ਆਹ ਬੈਠੇ ਨੇ ਸਾਰੇ ਕਬੂਤਰ। ਇੱਧਰ ਦੋ ਚਾਰ ਜੋੜਿਆਂ ਨੇ ਹੀ ਬਸ ਆਂਡੇ ਰੱਖੇ ਹੋਏ ਨੇ ਤੇ ਪਿੱਲੀ ਇੱਟ ਵੀ ਜਮਾਂ ਖਤਮ ਹੋਈ ਪਈ ਹੈਗੀ ਇੱਧਰ। ਆਹ ਟੋਕਰੀਆਂ ਆਪਾਂ ਸਾਰੀਆਂ ਕੱਢ ਲਈਆਂ, ਇਹਨਾਂ ਨੂੰ ਵੀ ਧੋ ਲਾਂਗੇ। ਉਹ ਸਟੈਂਡ ਵੀ ਆਪਾਂ ਅੱਜ ਬਾਹਰ ਕੱਢ ਦਾਂਗੇ ਤੇ ਇੱਥੋਂ ਆਹ ਇੱਟਾਂ ਉੱਟਾਂ ਵਾਲੇ ਖਾਨੇ ਸਾਰੇ ਚੱਕ ਦਾਂਗੇ A to Z, ਕਿਉਂਕਿ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁਣ ਇਹਨਾਂ ਦੀ। ਤੇ ਹੁਣ ਆਪਾਂ ਜੋੜੀਆਂ ਸਾਰੀਆਂ ਅਲੱਗ ਕਰ ਦੇਣੀਆਂ ਨੇ। ਇੱਕ ਬੱਚਾ ਸਿਰਫ ਆਪਣਾ ਆਹ ਰਹਿ ਗਿਆ ਇੱਥੇ ਤੇ ਇੱਕ ਰਹਿ ਗਿਆ ਡੋਲੀ ਦੇ ਵਿੱਚ, ਆਹ ਬੈਠਾ। ਆਹ ਦੋ ਬੱਚਿਆਂ ਨੂੰ ਆਪਾਂ ਲੈ ਕੇ ਚੱਲਾਂਗੇ ਫੇਰ। ਤੇ ਆਹ ਕਬੂਤਰੀ ਨੇ ਆਪਣੀ ਨੇ ਰੱਖ ਰੱਖੇ ਨੇ ਆਂਡੇ, ਬਸ ਇਹ ਥੋੜੇ ਦਿਨਾਂ ਦੇ ਤੱਕ ਬੱਚੇ ਕੱਢ ਲੂਗੀ। ਬੱਚੇ ਕੱਢਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇੱਕ ਜੋੜੇ ਨੇ ਆਪਣੀ ਨੇ ਰੱਖ ਰੱਖੇ ਨੇ ਆਹ ਟੋਕਰੀ ਦੇ ਵਿੱਚ ਆਂਡੇ, ਦੋ ਆਂਡੇ ਪਏ ਨੇ ਇੱਧਰ, ਦੋ ਜੋੜੀਆਂ ਹੋ ਗਈਆਂ ਵੀਰੇ। ਤੇ ਇੱਕ ਕਬੂਤਰੀ ਨੇ ਰੱਖ ਰੱਖੇ ਨੇ ਉਹ ਸਾਹਮਣੇ ਆਂਡੇ, ਤਿੰਨ ਜੋੜੀਆਂ, ਤੇ ਇੱਕ ਰੱਖ ਰੱਖੇ ਨੇ ਉਹ ਸਟੈਂਡ ਦੇ ਥੱਲੇ ਆਂਡੇ। ਆ ਚਾਰ ਜੋੜੀਆਂ ਛੱਡਣੀਆਂ ਨੇ, ਬਾਕੀ ਸਾਰੇ ਕਬੂਤਰ ਆਪਾਂ ਇੱਥੋਂ ਦੇਣੇ ਨੇ ਚੱਕ। ਤੇ ਆਜੋ ਫਿਰ ਪਹਿਲਾਂ ਕਰੀਏ ਆਪਾਂ ਸਫਾਈ, ਕਰਕੇ ਸਫਾਈ ਉਹ ਤੋਂ ਬਾਅਦ ਦਿਖਾਉਣਾ ਤੁਹਾਨੂੰ ਮੈਂ ਕਮਰਾ। ਆ ਲੋ ਬਈ, ਆਹ ਖੁੱਡਾ ਵੀ ਕਰਤਾ ਚੰਗੀ ਤਰ੍ਹਾਂ ਸਾਫ਼ ਤੇ ਸਾਰਾ ਗੰਦ ਆਪਾਂ ਕੱਢਤਾ ਬਾਹਰ। ਜਿਹੜੀ ਆ ਬਰੀਕ ਮਿੱਟੀ ਸੀਗੀ, ਇਹ ਝਾਰਨੇ ਵਿੱਚ ਦੀ ਛਾਣ ਕੇ ਬਰੀਕ ਬਰੀਕ ਮਿੱਟੀ ਇੱਥੇ ਪਾਤੀ। ਇਹਦੇ ਨਾਲ ਕਬੂਤਰ ਖੁਸ਼ ਰਹਿੰਦੇ ਨੇ ਜਮਾਂ। ਜਿਹੜੇ ਆਹ ਤੁਹਾਨੂੰ ਮਾੜੇ ਮੋਟੇ ਦਾਣੇ ਚਮਕੀ ਜਾਂਦੇ ਨੇ, ਇਹ ਵੀਰੇ ਬਰੀਕ ਬਰੀਕ ਕਣਕ ਆ, ਕੋਈ ਗੱਲ ਨਹੀਂ, ਪਈ ਰਹਿਣ ਦਿਓ, ਇਹ ਕਬੂਤਰ ਚੱਕ ਲੈਣਗੇ, ਕੋਈ ਨੁਕਸਾਨ ਨਹੀਂ। ਤੇ ਬਾਕੀ ਆਪਾਂ ਜਮਾਂ ਕਲੀਨ ਕਰਤਾ ਖੁੱਡਾ, ਬਿਲਕੁਲ ਸਾਫ਼ ਆ। ਤੇ ਆਹ ਡੋਲੀ ਵੀ ਦੇਖੋ, ਤੁਹਾਨੂੰ ਦਿਖਦੀ ਆ, ਜਮਾਂ ਸਾਫ਼ ਕਰਤੀ ਆ। ਕਬੂਤਰੀ ਦੀ ਟੋਕਰੀ ਸਾਫ਼ ਕਰਤੀ, ਵਧੀਆ ਰਿਲੈਕਸ ਕਰਤੇ ਯਾਰ ਕਬੂਤਰ। ਤੇ ਉਹ ਸਾਰੀਆਂ ਟੋਕਰੀਆਂ ਆਪਾਂ ਕੱਢ ਲੀਆਂ। ਉਹ ਟੋਕਰੀ ਆਪਾਂ ਤਾਂ ਰੱਖੀ ਹੋਈ ਆ, ਉਹਦੇ ਥੱਲੇ ਆਪਣੀ ਕਬੂਤਰੀ ਨੇ ਆਂਡੇ ਰੱਖੇ ਹੋਏ ਨੇ, ਕਦੇ ਉਹ ਆਂਡੇ ਨਾ ਛੱਡ ਦੇ, ਇਸ ਕਰਕੇ ਆਪਾਂ ਉਹ ਟੋਕਰੀ ਛੱਡੀ ਨਹੀਂ। ਬਾਕੀ ਆਹ ਖੁੱਡੇ ਦੀ ਜਮਾਂ ਹੋ ਗਈ ਸਫਾਈ। ਤੇ ਇੱਧਰ ਕਬੂਤਰ ਆ ਕੇ ਬਹਿ ਗਿਆ ਆਪਦੇ ਆਂਡਿਆਂ ਤੇ, ਇਹਦੀ ਕਬੂਤਰੀ ਬੈਠੀ ਹੈ ਫੱਟੀ ਤੇ, ਤੇ ਬਾਕੀ ਉੱਧਰ ਇੱਕ ਕਬੂਤਰੀ ਬੈਠੀ ਹੈਗੀ। ਬਾਕੀ ਆ ਯਾਰ ਜਿਹੜੇ ਤੁਹਾਨੂੰ ਬੈਠੇ ਦਿਖੀ ਜਾਂਦੇ ਨੇ, ਇਹ ਕਬੂਤਰ ਨੇ ਸਾਰੇ। ਕਬੂਤਰੀਆਂ ਸਾਰੀਆਂ ਆਪਾਂ ਇਹਨਾਂ ਦੀਆਂ ਪੱਟ ਕੇ ਅਲੱਗ ਕਰਤੀਆਂ, ਉਹਨਾਂ ਨੂੰ ਕਿਸੇ ਹੋਰ ਖੁੱਡੇ ਦੇ ਵਿੱਚ ਸ਼ਿਫਟ ਕਰਤਾ। ਤੇ ਬਾਕੀ ਹੁਣ ਚੱਲਦੇ ਆਂਗੇ ਬਾਹਰ, ਬਾਹਰ ਦੀ ਕਰਦੇ ਆਂ ਥੋੜੀ ਬਹੁਤੀ ਸਫਾਈ ਤੇ ਆਜੋ ਫਿਰ ਚੱਲੀਏ ਬਾਹਰ। ਲਓ ਬਈ, ਥੱਲੇ ਵਾਲੇ ਖੁੱਡੇ ਸਾਰੇ ਸਾਫ਼ ਕਰਕੇ ਆਪਾਂ ਆ ਗਏ ਸੀਗੇ ਉਤਲੇ ਖੁੱਡਿਆਂ 'ਚ। ਵੈਸੇ ਤਾਂ ਕੱਲ ਸ਼ਾਮ ਨੂੰ ਆ ਕੇ ਮੈਂ ਮੋਟੀ ਮੋਟੀ ਸਫਾਈ ਕਰਤੀ ਸੀ ਮੈਂ ਤੇ ਗੋਪੀ ਨੇ। ਤੇ ਬਾਕੀ ਨਾ ਇੰਨੀਆਂ ਕੁ ਬਿੱਠਾਂ ਪਈਆਂ ਨੇ, ਇਹ ਜੰਮੀਆਂ ਹੋਈਆਂ ਸੀ ਜ਼ਿਆਦੇ। ਹੁਣ ਆਪਾਂ ਪਹਿਲਾਂ ਖੁੱਡੇ ਦੇ ਵਿੱਚ ਪਾਣੀ ਮਾਰ ਲਿਆ, ਪਾਣੀ ਮਾਰ ਕੇ ਗੋਪੀ ਦੇ ਹੱਥ ਦੇ ਵਿੱਚ ਹੈਗੀ ਆ ਪੱਤੀ, ਹੁਣ ਮੋਟੀ ਮੋਟੀ ਸਾਰੀ ਪੱਤੀ ਮਾਰ ਦਾਂਗੇ। ਉਸ ਤੋਂ ਬਾਅਦ ਕਰ ਦਾਂਗੇ ਖੁੱਡੇ ਚੰਗੀ ਤਰ੍ਹਾਂ ਸਾਫ਼ ਤੇ ਜਮਾਂ ਕਲੀਨ ਬਾਈ, ਠੀਕ ਹੈ। ਤੇ ਇੱਧਰਲਾ ਖੁੱਡਾ ਵੀ ਤੁਹਾਨੂੰ ਮੈਂ ਦਿਖਾਉਣਾਗਾ, ਇਹਦੇ ਵਿੱਚ ਵੀ ਕੁਛ ਕੰਡੀਸ਼ਨ ਐਵੇਂ ਦੀ ਆ। ਆਹ ਦੇਖੋ, ਬਿੱਠਾਂ ਜੰਮੀਆਂ ਪਈਆਂ ਨੇ ਥੱਲੇ। ਤੇ ਬਾਕੀ ਚਲੋ ਇੰਨੀ ਮਿਹਰ ਆ ਬਾਈ, ਕਿਉਂਕਿ ਆਪਾਂ ਚੰਡੀਗੜ੍ਹ ਗਏ ਹੋਏ ਸੀ ਨਾ, ਤੇ ਬਾਪੂ ਟਾਈਮ ਸਿਰ ਦਾਣੇ ਪਾਉਂਦਾ ਰਿਹਾ। ਸਾਰੇ ਕਬੂਤਰ ਬੱਚੇ ਸਾਰੇ ਆਪਣੇ ਤੰਦਰੁਸਤ ਨੇ, ਫਿੱਟ ਨੇਗੇ। ਮੈਨੂੰ ਡਰ ਸੀਗਾ ਵੀ ਕਈ ਵਾਰੀ ਕੋਈ ਬੱਚਾ ਬਿਮਾਰ ਨਾ ਹੋ ਗਿਆ ਹੋਵੇ ਜਾਂ ਕੋਈ ਪ੍ਰੋਬਲਮ ਨਾ ਆ ਗਈ ਹੋਵੇ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਾਰੇ ਬੱਚੇ ਓਕੇ ਨੇ ਬਾਈ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਦਾਣੇ ਦੂਣੇ ਵਧੀਆ ਖਾਦੇ ਹੋਏ ਨੇ ਤੇ ਵਧੀਆ ਵੇਟ ਬੂਟ ਚ ਨੇ, ਥੋੜਾ ਝਾੜ ਪਾ ਰਹੇ ਨੇਗੇ ਬੱਚੇ। ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਨਾ ਇਹਨਾਂ ਨੂੰ ਲਗਾਤਾਰ ਡਾਇਆ ਕਰਾਂਗੇ ਤੇ ਕੋਈ ਕਸਰ ਨਹੀਂ ਛੱਡਦੇ। ਹੁਣ ਵੀ ਮੈਂ ਇੱਕ ਵਾਰੀ ਡਾ ਤੇ ਮੈਂ ਕਿਹਾ ਚਲੋ ਥੋੜੇ ਬਹੁਤੇ ਫੰਗ ਜੇ ਖੁੱਲ ਜਾਣਗੇ। ਆਪਾਂ ਅੱਜ ਇਹਨਾਂ ਨਾਲ ਜ਼ਿਆਦਾ ਧੱਕਾ ਕੀਤਾ ਨਹੀਂ, ਬੰਦੀ ਤੋਂ ਬਾਅਦ ਕਾਫੀ ਦਿਨ ਹੋ ਗਏ ਇਹਨਾਂ ਨੂੰ ਯਾਰ, ਅੱਜ 10 ਦਿਨ ਹੋ ਗਏ ਹੋਣੇ ਮੇਰੇ ਹਿਸਾਬ ਦੇ ਨਾਲ। ਤੇ ਚਲੋ ਜਿੰਨਾ ਕੁ ਟਾਈਮ ਇਹ ਉੱਡਦੇ ਨੇ, ਆਪੇ ਉੱਡ ਉੱਡ ਕੇ ਅੱਜ ਬੈਠੀ ਜਾਂਦੇ ਨੇ, ਪ੍ਰੈਕਟਿਸ ਇਹਨਾਂ ਦੀ ਹੋਈ ਜਾਂਦੀ ਹੈ। ਕੁਝ ਨਵੇਂ ਬੱਚੇ ਇਹਨਾਂ ਦੇ ਵਿੱਚ ਆਪਾਂ ਐਡ ਕੀਤੇ ਹੋਏ ਨੇ। ਤੇ ਚਲੋ ਕੋਈ ਨਾ, ਪਹਿਲਾਂ ਆਪਾਂ ਕਰਦੇ ਹਾਂ ਖੁੱਡਿਆਂ ਦੀ ਸਾਫ਼ ਸਫਾਈ, ਮੁੜ ਕੇ ਇਹਨਾਂ ਨੂੰ ਸਾਰਿਆਂ ਨੂੰ ਥੱਲੇ ਲਾ ਕੇ ਆਪਾਂ ਪਾਵਾਂਗੇ ਦਾਣਾ ਪਾਣੀ ਤੇ ਇਹ ਰੱਜ ਪੁੱਜ ਕੇ ਆਪਦੇ ਖੁੱਡਿਆਂ ਦੇ ਵਿੱਚ ਬਹਿ ਜਾਣਗੇ। ਉਹ ਤੋਂ ਪਹਿਲਾਂ ਸਫਾਈ ਜ਼ਰੂਰੀ ਆ, ਪਹਿਲਾਂ ਕਰੀਏ ਸਫਾਈ ਤੇ ਫਿਰ ਕਰ ਦਿਆਂਗੇ ਅੱਗੇ ਗੱਲਬਾਤ, ਹਨਾ। ਮਾਰ ਕੇ ਬਿੱਠਾਂ ਸਾਰੀਆਂ ਕੱਢਦੀਆਂ ਸੀ ਖੁੱਡਿਆਂ ਚੋਂ ਬਾਹਰ ਤੇ ਗੋਪੀ ਧੋਈ ਜਾਂਦਾ ਬਾਈ ਪੱਤੀ ਦੇ ਨਾਲ ਕੰਧਾਂ, ਕਿਉਂਕਿ ਬਿੱਠਾਂ ਮੁੱਠਾਂ ਲੱਗੀਆਂ ਹੋਈਆਂ ਨੇ ਕੰਧਾਂ ਤੇ। ਅੱਗੇ ਤਿਉਹਾਰ ਆਈ ਜਾਂਦੇ ਨੇ, ਦੁਸਹਿਰਾ ਟੱਪ ਗਿਆ, ਦੀਵਾਲੀ ਆਈ ਜਾਂਦੀ ਆ, ਤਾਂ ਆਪਾਂ ਇਹਨਾਂ ਦਾ ਘਰ ਵੀ ਬਾਈ ਚੰਗੀ ਤਰ੍ਹਾਂ ਸਾਫ਼ ਕਰਤਾ ਧੋ ਧੂ ਕੇ, ਹਨਾ। ਜਿਵੇਂ ਆਪਾਂ ਆਪਣੇ ਘਰਾਂ ਦੀ ਸਫਾਈ ਕਰਦੇ ਆ, ਸੇਮ ਆਪਾਂ ਆਪਣੇ ਖੁੱਡਿਆਂ ਦੀ ਸਫਾਈ ਕਰਤੀ, ਕੰਧਾਂ ਵੀ ਸਾਰੀਆਂ ਧੋਤੀਆਂ ਤੇ ਇਹਨਾਂ ਦੀਆਂ ਫੱਟੀਆਂ ਵੀ ਆਪਾਂ ਆਹ ਸਾਰੀਆਂ ਧੋ ਦਾਂਗੇ, ਹਨਾ। ਤੇ ਉਹ ਜੰਗਲਾ ਵੀ ਸਾਰਾ ਧੋ ਦਾਂਗੇ, ਵਧੀਆ ਸਾਫ਼ ਕਰ ਦਾਂਗੇ ਯਾਰ। ਤੇ ਸਾਰੇ ਭਰਾ ਧਿਆਨ ਰੱਖਿਆ ਕਰੋ ਕਬੂਤਰਾਂ ਦਾ। ਆਹ ਦੇਖੋ ਆਪਾਂ ਪੱਤੀ ਪੁੱਤੀ ਮਾਰ ਕੇ ਕੰਧਾਂ ਵਧੀਆ ਤਰੀਕੇ ਦੇ ਨਾਲ ਸਾਫ਼ ਕਰਤੀਆਂ ਤੇ ਸਫਾਈ ਦੇ ਵਿੱਚ ਇਹ ਵੀ ਖੁਸ਼ ਰਹਿੰਦੇ ਨੇਗੇ। ਤੇ ਜਿੰਨੀ ਆਪਾਂ ਇਹਨਾਂ ਦੀ ਸਾਂਭ ਸੰਭਾਈ ਕਰਾਂਗੇ, ਉਨੇ ਜ਼ਿਆਦਾ ਆਪਾਂ ਨੂੰ ਫਾਇਦਾ ਮਿਲੂਗਾ। ਤੇ ਆਹ ਦੇਖੋ ਹੁਣ ਆਪਾਂ ਜਮਾਂ ਫਰਸ਼ ਆਪਣਾ ਕਲੀਨ ਕਰਤਾ, ਇਹਦੇ ਵਿੱਚ ਬਾਅਦ ਚ ਮਾਰ ਦਾਂਗੇ ਆਪਾਂ ਝਾੜੂ। ਝਾੜੂ ਮਾਰਨ ਤੋਂ ਬਾਅਦ ਇਹ ਸੁੱਕ ਜੂਗਾ, ਧੁੱਪ ਲੱਗ ਜੂਗੀ, ਹਨਾ। ਚਾਰੇ ਪਾਸੇ ਹਵਾ ਆਈ ਜਾਂਦੀ ਹੈ, ਧੁੱਪ ਆਈ ਜਾਂਦੀ ਹੈ ਖੁੱਡਿਆਂ ਦੇ ਵਿੱਚ ਤੇ ਹੋ ਜੂਗੀ ਸਾਫ਼ ਸਫਾਈ ਵਧੀਆ ਤਰੀਕੇ ਦੇ ਨਾਲ। ਹੁਣ ਆਹ ਖੁੱਡਾ ਪਹਿਲਾਂ ਆਪਾਂ ਕਰਤਾ ਸਾਫ਼, ਹੁਣ ਚੱਲਾਂਗੇ ਆਪਾਂ ਦੂਜੇ ਖੁੱਡੇ 'ਚ। ਲਓ ਬਈ ਆਪਾਂ ਗੇਟ ਵੀ ਧੋਤੇ ਕਬੂਤਰਾਂ ਦੇ, ਇਹਨਾਂ ਦੇ ਵਿੱਚ ਵੀ ਥੋੜੀ ਬਹੁਤੀ ਮਿੱਟੀ ਲੱਗੀ ਹੋਈ ਸੀ ਗੇਟਾਂ ਦੇ ਵਿੱਚ, ਫੰਗ ਫੁੰਗ ਫਸੇ ਹੋਏ ਸੀ ਤੇ ਇਹ ਵੀ ਚੰਗੀ ਤਰ੍ਹਾਂ ਕਰਤੇ ਸਾਫ਼, ਵਧੀਆ ਧੋਤਾ ਹਨਾ। ਅੱਜ ਆਪਾਂ ਜਮਾਂ ਕਲੀਨ ਕਰਤਾ, ਦਿਨ ਵੀ ਵਧੀਆ, ਧੁੱਪ ਬਹੁਤ ਸੋਹਣੀ ਨਿਕਲੀ ਹੋਈ ਆ ਤੇ ਜਲਦੀ ਸੁੱਕ ਜੂਗਾ ਖੁੱਡਾ। ਜਦੋਂ ਨੂੰ ਆਪਾਂ ਦਾਣੇ ਪਾਉਣੇ ਨੇ ਉਦੋਂ ਨੂੰ ਜਮਾਂ ਸੁੱਕ ਜਾਣਗੇ। ਤੇ ਇੱਧਰ ਆਹ ਕਰਤਾ ਖੁੱਡਾ ਜਮਾਂ ਕੰਪਲੀਟ। ਹੁਣ ਚੱਲਦੇ ਆਂਗੇ ਆਪਾਂ ਆਹ ਖੁੱਡੇ 'ਚ। ਪਹਿਲਾਂ ਮਾਰਦੇ ਇੱਧਰ ਮੋਟੀ ਮੋਟੀ ਪੱਤੀ, ਪੱਤੀ ਮਾਰ ਕੇ ਬਿੱਠਾਂ ਕਰਕੇ ਇਕੱਠੀਆਂ ਲਿਫਾਫੇ 'ਚ ਪਾ ਲੈਣੇ ਆ। ਉਹ ਤੋਂ ਬਾਅਦ ਮਾਰ ਕੇ ਬੋਕਰ ਤੇ ਮਾਰ ਕੇ ਪਾਣੀ, ਕੰਧਾਂ ਕੁੰਧਾਂ ਸਾਫ਼ ਕਰਕੇ ਇਹਨੂੰ ਵੀ ਕਰ ਦਿਆਂਗੇ ਸਾਫ਼। ਆਜੋ ਫਿਰ ਆਪਾਂ ਲੱਗੀਏ ਗੋਪੀ ਦੇ ਨਾਲ ਤੇ ਕਰਵਾਈਏ ਸਫਾਈ ਬਈ। ਲੋ ਬਾਈ ਆਪਾਂ ਆ ਗਏ ਸੀਗੇ ਥੱਲੇ ਤੇ ਸਵੇਰ ਦੇ ਯਾਰ ਥੱਕ ਹਾਰ ਗਏ ਆ। ਦੋ ਤਿੰਨ ਬੱਚੇ ਆਪਣੇ ਉੱਡੇ ਫਿਰਦੇ ਨੇ, ਗੋਪੀ ਇਹਨਾਂ ਨੂੰ ਤਾਰੀ ਜਾਂਦਾ ਤੇ ਤਾਰ ਕੇ ਇਹਨਾਂ ਨੂੰ ਪਾ ਦੂਗਾ ਖੁੱਡਿਆਂ ਦੇ ਵਿੱਚ, ਇਹ ਵੀ ਖਾ ਲੈਣਗੇ ਦਾਣਾ ਪਾਣੀ। ਦਾਣਾ ਪਾਣੀ ਰੱਖ ਕੇ ਉਹ ਆ ਜਾਊਗਾ ਥੱਲੇ। ਇਹ ਸੀਗਾ ਆਪਣਾ ਅੱਜ ਦਾ ਸੋਹਣਾ ਜਿਹਾ ਬਲੌਗ। ਬਲੌਗ ਵਧੀਆ ਲੱਗਿਆ ਹੋਇਆ ਸਾਰੇ ਭਰਾਵਾਂ ਨੂੰ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਓ ਵੀਰੇ। ਧੰਨਵਾਦ ਤੁਹਾਨੂੰ ਸਾਰੇ ਭਰਾਵਾਂ ਨੂੰ। ਸਤਿ ਸ੍ਰੀ ਅਕਾਲ ਬਾਈ, ਜਿਉਂਦੇ ਵਸਦੇ ਰਹੋ। ਮਿਲਦੇ ਆ ਇੱਕ ਨਵੀਂ ਜੀ ਵੀਡੀਓ 'ਚ ਵੀਰੇ।